ਕੀ ਨਾਂ ਤੁਹਾਡਾ?
ਸਰਦਾਰ ਬਲਦੇਵ ਸਿੰਘ ਜੀ।
ਕਿਹੜਾ ਪਿੰਡ ਹੈ?
ਕੋਟ ਮੁਹੰਮਦ ਖਾਂ।
ਜਿਹੜਾ ਸਾਲਾਨਾ ਮੇਲਾ ਕਰਾਇਆ ਜਾਂਦਾ, ਕਿਹੜਾ ਪਿੰਡ ਹੈ?
ਇਹ ਚੰਬਾ ਖੁਰਦ ਜੀ।
ਕਿਹੜੇ ਪੀਰ ਦਾ ਮੇਲਾ ਕਰਾਇਆ ਜਾਂਦਾ?
ਲੱਖ ਦਾ ਲਾਲਾਂ ਵਾਲੇ ਪੀਰ ਦਾ ਮੇਲਾ ਲੱਗਦਾ ਜੀ ਇਹ।
ਕਿੰਨੇ ਦਿਨ ਚੱਲਦਾ ਹੈ?
ਤਿੰਨ ਦਿਨ ਮੇਲਾ ਚੱਲਦਾ, ਇਤਿਹਾਸੀ ਜਗ੍ਹਾ ਵਾ, ਇਤਿਹਾਸੀ ਮੇਲਾ ਵਾ।
ਇੱਕ ਸਾਲ ਵਿੱਚ ਕਿੰਨੇ ਮੇਲੇ ਲੱਗਦੇ ਨੇ?
ਦੋ ਮੇਲੇ ਲੱਗਦੇ ਜੀ, ਇੱਕ ਫੱਗਣ ਤੇ ਲੱਗਦਾ, ਇੱਕ ਆ ਮਾਘੀ ਵਾਲਾ ਮੇਲਾ ਮਸ਼ਹੂਰ।
ਸੰਗਤਾਂ ਵੱਧ ਚੜ੍ਹ ਕੇ ਆਉਂਦੀਆਂ?
ਬਹੁਤ ਵੱਧ ਚੜ੍ਹ ਕੇ ਮੇਲਾ ਆਉਂਦਾ, ਸੰਗਤਾਂ ਬਹੁਤ ਚੜ੍ਹ ਕੇ ਆਉਂਦੀਆਂ ਜੀ। ਦੂਰੋਂ ਦੂਰੋਂ ਤੋਂ ਸੰਗਤ ਆਉਂਦੀ, ਉਹਨਾਂ ਦੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ। ਢੋਲ ਢਮੱਕੇ ਦੇ ਨਾਲ ਦੁਨੀਆ ਆਪਣੇ ਬੱਚਿਆਂ ਨੂੰ ਮੱਥਾ ਟਿਕਾਉਣ ਆਉਂਦੀ ਆ।
ਕੀ ਸੰਗਤ ਨੂੰ ਮੈਸੇਜ ਦੇਣਾ ਚਾਹੁੰਦੇ ਜੀ?
ਸੰਗਤ ਨੂੰ ਹੁੰਮ ਹੁਮਾ ਕੇ ਆਉਣਾ ਚਾਹੀਦਾ, ਹਰ ਇੱਕ ਦੀ ਆਸ ਮੁਰਾਦ ਪੂਰੀ ਹੁੰਦੀ ਆ ਤੇ ਬਹੁਤ ਸੰਗਤ ਦੂਰੋਂ ਦੂਰੋਂ ਆਉਂਦੀ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਲਾਲਾਂ ਵਾਲੇ ਪੀਰ ਹਰ ਇੱਕ ਦੀ ਆਸ ਮੁਰਾਦ ਪੂਰੀ ਕਰਕੇ ਤੋਰਦੇ ਇੱਥੋਂ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਅ, ਕੋਟ ਮਹਿਮਦ ਖਾਂ ਜੀ ਆਪਣਾ, ਤੇ ਦਰਗਾਹ ਜਿਹੜੀ ਇਹ ਚੰਬਾ ਖੁਰਦ ਦੇ ਵਿੱਚ ਹੈ।
ਕਿਹੜੇ ਪੀਰਾਂ ਦੀ ਦਰਗਾਹ ਹੈ?
ਇਹ ਜੀ ਪੀਰ ਬਾਬਾ ਲੱਖ ਦਾਤਾ ਦੀ ਦਰਗਾਹ ਆ ਜੀ। ਮਤਲਬ ਤੇ ਬਹੁਤ ਪੁਰਾਣੀ ਤੇ ਮਤਲਬ ਪਹਿਲਾਂ ਤੋਂ ਇਹਦੀ ਅੱਠ ਕਿੱਲੇ ਪੈਲੀ ਵੀ ਆ ਜਗ੍ਹਾ ਦੇ ਨਾਂ ਤੇ।
ਸਾਲਾਨਾ ਮੇਲਾ ਲੱਗਦਾ ਹੈ?
ਹਾਂਜੀ, ਹਰ ਸਾਲ ਜਿਹੜਾ ਮੇਲਾ ਵਾ ਇਹ ਮਾਘੀ ਤੋਂ ਲੈ ਕੇ ਤੇ ਤਿੰਨ ਦਿਨ ਮੇਲਾ ਜਿਹੜਾ ਉਹ ਲੱਗਦਾ ਵਾ, ਤੇਰਾਂ, ਚੌਦਾਂ ਤੇ ਪੰਦਰਾਂ ਤਰੀਕ ਤਿੰਨੇ ਦਿਨ ਮੇਲਾ ਲੱਗਦਾ।
ਸਾਲ ਦੇ ਵਿੱਚ ਕਿੰਨੇ ਮੇਲੇ ਲੱਗਦੇ ਨੇ?
ਸਾਲ ਦੇ ਵਿੱਚ ਦੋ ਮੇਲੇ ਲੱਗਦੇ ਆ ਜੀ, ਇੱਕ ਫੱਗਣ ਦੇ ਦੂਜੇ ਵੀਰਵਾਰ ਹੁੰਦਾ ਤੇ ਇੱਕ ਇਹ ਮਾਘੀ ਤੋਂ ਬਾਅਦਾਂ ਜਿਹੜਾ ਵਾ ਉਹ ਤੇਰਾਂ ਤਰੀਕ ਨੂੰ ਲੋਹੜੀ ਹੁੰਦੀ ਆ ਤੇ ਚੌਦਾਂ ਤੇ ਪੰਦਰਾਂ, ਅ, ਤੇਰਾਂ ਤੇ ਚੌਦਾਂ ਤੇ ਪੰਦਰਾਂ ਦਾ ਮੇਲਾ ਹੁੰਦਾ ਜੀ।
ਸੰਗਤਾਂ ਤੇ ਹੁੰਮ ਹੁਮਾ ਕੇ ਆਉਂਦੀਆਂ ਨੇ, ਢੋਲ ਵਾਜੇ ਵੱਜਦੇ ਨੇ।
ਸਾਹਿਬ ਜੀ, ਜਿਨ੍ਹਾਂ ਦੀਆਂ ਜਿਨ੍ਹਾਂ ਦੀਆਂ ਜੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਜਿਸ ਤਰ੍ਹਾਂ ਬੱਚਿਆਂ ਦੀ ਦਾਤ ਮਿਲਦੀ ਆ, ਲਾਲਾਂ ਵਾਲਾ ਪੀਰ ਇਹਨੂੰ ਕਹਿੰਦੇ ਆ, ਫਿਰ ਉਹ ਆਪਣੇ ਢੋਲ ਢਮੱਕੇ ਲੈ ਕੇ ਤੇ ਫਿਰ ਉਹ ਆਉਂਦੇ ਆ ਸਾਰੇ ਆਪਣੇ ਮਤਲਬ ਆਪ- ਆਪਣੀ ਸੁਖਣਾ ਜਿਸ ਤਰ੍ਹਾਂ ਉਹਨਾਂ ਸੁੱਖੀ ਉਹ ਲਾਉਂਦੇ ਫਿਰ ਆਣ ਕੇ ਉਹ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਕਿੱਥੋਂ ਆਏ ਤੁਸੀਂ?
ਸਾਡਾ ਪਿੰਡ ਨਾਗੋਕੇ ਜੀ।
ਕਿਹੜੀ ਜਗ੍ਹਾ ਮੇਲਾ ਮਨਾਇਆ ਜਾ ਰਿਹਾ ਹੈ?
ਧੰਨ ਧੰਨ ਪੀਰ ਬਾਬਾ ਲੱਖ ਦਾਤਾ ਜੀ, ਪਿੰਡ ਚੰਬਾ।
ਤੇ ਸਾਲਾਨਾ ਮੇਲਾ ਮਨਾਇਆ ਜਾਂਦਾ ਹੈ?
ਹਾਂਜੀ, ਸਾਲਾਨਾ ਮੇਲਾ ਜੀ।
ਹਰ ਸਾਲ ਦੀ।
ਤੁਸੀਂ ਹਰ ਮੇਲੇ ਤੇ ਆਉਂਦੇ ਜੇ?
ਹਾਂਜੀ ਹਾਂਜੀ ਸਰ, ਹਰ ਮੇਲੇ ਤੇ ਆਈਦਾ ਹੈ, ਹਰ ਸਾਲ।